ਸਤਿ ਸ਼੍ਰੀ ਅਕਾਲ ਜੀ। ਵਿਆਹ ਤੋਂ ਕੁਝ ਮਹੀਨਿਆਂ ਬਾਅਦ ਹੀ ਰੁਪਿੰਦਰ ਤੇ ਉਸ ਦੇ ਘਰ ਵਾਲੇ ਦੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਣ ਲੱਗੀ। ਰਿਸ਼ਤੇਦਾਰਾਂ ਨੇ ਕਈ ਵਾਰ ਸਮਝਾਇਆ, ਪਰ ਦੋਹਾਂ ਵਿੱਚ ਝਗੜਾ ਵਧਦਾ ਹੀ ਜਾ ਰਿਹਾ ਸੀ। ਇੱਕ ਦਿਨ ਰੁਪਿੰਦਰ ਨੂੰ ਉਸ ਦੀ ਸੱਸ ਨੇ ਵੀ ਬਹੁਤ ਸਮਝਾਇਆ, ਪਰ ਉਹ ਭੋਰਾ ਵੀ ਟਸ ਤੋਂ ਮਸ ਨਾ ਹੋਈ, ਜਿਸ ਕਰਕੇ ਘਰ ਵਿੱਚ ਲੜਾਈ ਵੱਧਦੀ ਹੀ ਗਈ। ਨਿੱਤ ਨਿੱਤ ਦੇ ਝਗੜੇ ਤੋਂ ਤੰਗ ਉਹ ਦੋਵੇਂ ਇੱਕ ਦੂਜੇ ਨਾਲ ਖਫਾ ਰਹਿਣ ਲੱਗੇ। ਵਿਆਹ ਦੀਆਂ ਖੁਸ਼ੀਆਂ ਤੇ ਚਾਅ ਸਾਰੇ ਮਨ ਦੇ ਮਨ ਵਿੱਚ ਹੀ ਰਹਿ ਗਏ। ਆਂਢੀ ਗੁਆਂਢੀ ਵੀ ਉਹਨਾਂ ਦੇ ਝਗੜੇ ਤੋਂ ਤੰਗ ਆ ਚੁੱਕੇ ਸਨ। ਹੁਣ ਤਾਂ ਗੱਲ ਘਰ ਦੀ ਘਰ ਵਿੱਚ ਨਾ ਰਹਿ ਕੇ ਥਾਣੇ ਕਚਹਿਰੀਆਂ ਤੱਕ ਪਹੁੰਚ ਗਈ। ਥਾਣੇ ਵਿੱਚ ਸੁਣਵਾਈ ਹੋਈ ਕਿ ਇੱਕ ਮਹੀਨੇ ਤੱਕ ਇਹਨਾਂ ਨੂੰ ਇਕੱਠਿਆਂ ਰਹਿਣ ਦਾ ਮੌਕਾ ਦਿੱਤਾ ਜਾਂਦਾ ਆ। ਜੇਕਰ ਲੜਾਈ ਝਗੜਾ ਖਤਮ ਨਹੀਂ ਹੁੰਦਾ ਤਾਂ ਦੋਹਾਂ ਧਿਰਾਂ ਦੀਆਂ ਪੰਚਾਇਤਾਂ ਨੂੰ ਬਿਠਾ ਕੇ ਇਹਨਾਂ ਦਾ ਫੈਸਲਾ ਕਰ ਦਿੱਤਾ ਜਾਵੇਗਾ। ਦਿਨ ਗੁਜ਼ਰਦੇ ਗਏ, ਪਰ ਉਹਨਾਂ ਦੇ ਵਿੱਚ ਹਾਲੇ ਵੀ ਕੋਈ ਫਰਕ ਨਹੀਂ ਪਿਆ ਸੀ। ਇੱਕ ਦਿਨ ਅਚਾਨਕ ਬਹੁਤ ਭਾਰੀ ਬਾਰਿਸ਼ ਹੋ ਰਹੀ ਸੀ। ਉਧਰੋਂ ਰੁਪਿੰਦਰ ਦੀ ਮਾਂ ਰੁਪਿੰਦਰ ਨੂੰ ਮਿਲਣ ਲਈ ਉਹਦੇ ਸਹੁਰੇ ਪਿੰਡ ਦੇ ਬੱਸ ਅੱਡੇ ਤੇ ਪਹੁੰਚ ਚੁੱਕੀ ਸੀ। ਰੁਪਿੰਦਰ ਦੀ ਆਪਣੇ ਘਰ ਵਾਲੇ ਨਾਲ ਬਣਦੀ ਨਹੀਂ ਸੀ, ਇਸ ਲਈ ਉਸ ਨੇ ਵਰਦੇ ਮੀਂਹ ਵਿੱਚ ਆਪਣੀ ਮਾਂ ਨੂੰ ਸਕੂਟੀ ਤੇ ਆਪ ਹੀ ਲਿਆਉਣ ਦੀ ਸੋਚੀ। ਇਹ ਸੋਚ ਕੇ ਉਸ ਨੇ ਬਰਾਂਡੇ ਦੇ ਵਿੱਚੋਂ ਆਪਣੀ ਸਕੂਟੀ ਸਟਾਰਟ ਕੀਤੀ, ਬੱਸ ਅੱਡੇ ਵੱਲ ਨੂੰ ਚੱਲ ਪਈ। ਪਰ ਬੱਸ ਅੱਡੇ ਨੂੰ ਜਾਣ ਵਾਲੀ ਸੜਕ ਟੁੱਟੀ ਹੋਈ ਹੋਣ ਕਰਕੇ ਉਸ ਉੱਪਰ ਪਾਈ ਤਾਜ਼ੀ ਚੀਕਣੀ ਮਿੱਟੀ ਗਾਰ ਬਣੀ ਪਈ ਸੀ, ਜਿਸ ਕਰਕੇ ਚਿੱਕੜ ਤੇ ਗਾਰ ਵਿੱਚ ਰੁਪਿੰਦਰ ਦੀ ਸਕੂਟੀ ਬੜੀ ਤਿਲਕ ਰਹੀ ਸੀ। ਸਕੂਟੀ ਹੁਣ ਨਾ ਅੱਗੇ ਜਾ ਰਹੀ ਸੀ ਤੇ ਨਾ ਹੀ ਪਿੱਛੇ ਮੁੜ ਰਹੀ ਸੀ। ਇਹ ਸੋਚ ਕੇ ਉਹ ਡਾਢੀ ਪਰੇਸ਼ਾਨ ਹੋ ਰਹੀ ਸੀ। ਉਧਰ ਰੁਪਿੰਦਰ ਦੀ ਮਾਂ ਰੁਪਿੰਦਰ ਨੂੰ ਵਾਰ-ਵਾਰ ਬਾਰਿਸ਼ ਦਾ ਕਹਿ ਕੇ ਜਲਦੀ ਆਉਣ ਲਈ ਕਹਿ ਰਹੀ ਸੀ।
ਪਰ ਰੁਪਿੰਦਰ ਤੋਂ ਸਕੂਟੀ ਵਾਰ-ਵਾਰ ਤਿਲਕ ਰਹੀ ਸੀ, ਜਿਸ ਕਰਕੇ ਹੁਣ ਰੁਪਿੰਦਰ ਕੋਲ ਆਪਣੇ ਪਤੀ ਨੂੰ ਫੋਨ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਾ ਬਚਿਆ। ਤੇ ਰੁਪਿੰਦਰ ਨੇ ਨਾ ਚਾਹੁੰਦਿਆਂ ਹੋਇਆਂ ਵੀ ਆਪਣੇ ਘਰ ਵਾਲੇ ਨੂੰ ਫੋਨ ਲਾਇਆ ਤੇ ਆਪਣੀ ਸਕੂਟੀ ਦੇ ਤਿਲਕਣ ਅਤੇ ਆਪਣੀ ਮਾਂ ਦੇ ਆਉਣ ਬਾਰੇ ਦੱਸਿਆ। ਉਸ ਦੇ ਪਤੀ ਨੇ ਪਹਿਲਾਂ ਤਾਂ ਨਾ ਜਾਣ ਦਾ ਫੈਸਲਾ ਕੀਤਾ, ਪਰ ਅਚਾਨਕ ਉਸਨੇ ਆਪਣੀ ਸੱਸ ਬਾਰੇ ਸੋਚ ਕੇ ਜਾਣ ਦਾ ਫੈਸਲਾ ਕੀਤਾ ਤੇ ਰੁਪਿੰਦਰ ਨੂੰ ਉੱਥੇ ਹੀ ਰੁਕਣ ਲਈ ਕਿਹਾ ਤੇ ਜਲਦੀ ਛਤੜੀ ਲੈ ਕੇ ਉਸ ਕੋਲ ਪਹੁੰਚਿਆ ਤੇ ਸਕੂਟੀ ਨੂੰ ਚਿੱਕੜ ਵਿੱਚੋਂ ਬਾਹਰ ਕੱਢਿਆ। ਰੁਪਿੰਦਰ ਨੂੰ ਨਾਲ ਬਹਾ ਕੇ ਬੱਸ ਅੱਡੇ ਵੱਲ ਨੂੰ ਚੱਲ ਪਿਆ। ਰੁਪਿੰਦਰ ਨੇ ਵੇਖਿਆ ਕਿ ਉਸ ਦਾ ਪਤੀ ਚਿੱਕੜ ਵਿੱਚ ਵੀ ਸਕੂਟੀ ਨੂੰ ਬੜੇ ਆਰਾਮ ਨਾਲ ਚਲਾ ਕੇ ਲੈ ਗਿਆ ਤੇ ਕਿਤੇ ਵੀ ਸਲਿੱਪ ਨਾ ਕੀਤਾ। ਰੁਪਿੰਦਰ ਬੜੀ ਹੈਰਾਨ ਸੀ। ਉਹ ਸਕੂਟੀ ਉਸੇ ਸੜਕ ਤੇ ਬੜੇ ਆਰਾਮ ਨਾਲ ਚੱਲ ਰਹੀ ਸੀ। ਉਹ ਦੋਵੇਂ ਬੱਸ ਅੱਡੇ ਤੇ ਪਹੁੰਚ ਗਏ। ਦੋਵਾਂ ਨੂੰ ਇਕੱਠਿਆਂ ਵੇਖ ਕੇ ਉਸ ਦੀ ਮਾਂ ਦਾ ਮਨ ਬੜਾ ਖੁਸ਼ ਹੋਇਆ। ਰੁਪਿੰਦਰ ਦੇ ਪਤੀ ਨੇ ਆਪਣੀ ਸੱਸ ਦੇ ਪੈਰੀਂ ਹੱਥ ਲਾਏ, ਘਰ ਦੀ ਖੈਰ ਸੁੱਖ ਪੁੱਛ ਸਕੂਟੀ ਤੇ ਬਿਠਾ ਕੇ ਉਸੇ ਰਸਤੇ ਬੜੇ ਆਰਾਮ ਨਾਲ ਘਰ ਲੈ ਆਇਆ। ਰੁਪਿੰਦਰ ਬੜੀ ਹੈਰਾਨ ਸੀ ਕਿ ਉਹੀ ਸੜਕ ਤੋਂ ਹੀ ਸਕੂਟੀ ਉਸੇ ਚਿੱਕੜ ਵਿੱਚ ਬਿਨਾਂ ਤਿਲਕਣ ਤੋਂ ਕਿਵੇਂ ਚੱਲ ਰਹੀ ਸੀ। ਰੁਪਿੰਦਰ ਦਾ ਪਤੀ ਆਪਣੀ ਸੱਸ ਲਈ ਕੁਝ ਲੈਣ ਲਈ ਦੁਕਾਨ ਵੱਲ ਨੂੰ ਚਲਾ ਗਿਆ। ਰੁਪਿੰਦਰ ਨੇ ਆਪਣੀ ਮਾਂ ਨੂੰ ਸਕੂਟੀ ਤੇ ਚਿੱਕੜ ਵਾਲੀ ਸਾਰੀ ਘਟਨਾ ਦੱਸੀ। ਰੁਪਿੰਦਰ ਦੀ ਮਾਂ ਨੇ ਉਹਨੂੰ ਸਮਝਾਇਆ ਕਿ ਪੁੱਤ, ਵਿਆਹ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਬੜੇ ਝੱਖੜ, ਮੀਂਹ, ਹਨੇਰੀਆਂ ਤੇ ਉਤਾਰ ਚੜ੍ਹਾਅ ਆਉਂਦੇ ਨੇ। ਜੋ ਲੋਕ ਉਹਨਾਂ ਵਿੱਚ ਆਪਣਾ ਆਪ ਸੰਭਾਲ ਕੇ ਚੱਲਦੇ ਨੇ, ਉਹ ਤੇਰੇ ਪਤੀ ਵਾਂਗ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਂਦੇ ਨੇ। ਕੁਝ ਲੋਕ ਤੇਰੇ ਵਾਂਗ ਹੁੰਦੇ ਨੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਤਿਲਕਣ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਸਾਰੀ ਉਮਰ ਉਸ ਤਿਲਕਣ ਤੋਂ ਉੱਠ ਨਹੀਂ ਪਾਉਂਦੇ, ਜਿਸ ਕਰਕੇ ਉਹਨਾਂ ਦੀ ਜ਼ਿੰਦਗੀ ਇਸ ਚਿੱਕੜ ਜਾਂ ਦਲਦਲ ਵਿੱਚ ਫਸ ਕੇ ਰਹਿ ਜਾਂਦੀ ਆ।
ਉਹ ਨਾ ਤੇਰੇ ਵਾਂਗ ਅੱਗੇ ਜਾ ਸਕਦੇ ਨੇ ਤੇ ਨਾ ਪਿੱਛੇ ਮੁੜ ਸਕਦੇ ਨੇ। ਸੋ ਪੁੱਤ, ਜ਼ਿੰਦਗੀ ਦੇ ਵਿੱਚ ਸੰਤੁਲਨ ਬਹੁਤ ਜ਼ਰੂਰੀ ਆ। ਬੇਬੇ ਦੀ ਗੱਲ ਸੁਣ ਕੇ ਰੁਪਿੰਦਰ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਤੁਰੇ। ਉਧਰ ਰੁਪਿੰਦਰ ਦਾ ਪਤੀ ਜੋ ਓਹਲੇ ਖੜਾ ਮਾਂ ਧੀ ਦੀਆਂ ਗੱਲਾਂ ਸੁਣ ਰਿਹਾ ਸੀ, ਬੇਬੇ ਦੇ ਪੈਰੀਂ ਡਿੱਗ ਗਿਆ। ਬੇਬੇ ਨੇ ਦੋਹਾਂ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ। ਰੁਪਿੰਦਰ ਤੇ ਉਸ ਦੇ ਪਤੀ ਦੇ ਚਿਹਰੇ ਤੇ ਹਲਕੀ ਜਿਹੀ ਮੁਸਕਾਨ ਸੀ, ਜਿਵੇਂ ਉਹਨਾਂ ਨੂੰ ਜ਼ਿੰਦਗੀ ਦੀ ਤਿਲਕਣ ਦੀ ਸਮਝ ਆ ਗਈ ਹੋਵੇ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।